ਜਗਰਾਵਾਂ ਤੋਂ ਵੀਰੇ ਨੂੰ ਜਦੋਂ ਲੈ ਕੇ ਆਏ ਸੀ ਉਦੋਂ ਵੀ ਇਹਨਾਂ ਨੇ ਬਹੁਤ ਸਾਰਿਆਂ ਨੇ ਸਪੋਰਟ ਕੀਤੀ ਸੀ ਅੱਜ ਦਾ ਇਨਸਾਨ ਆਪਣੇ ਖੂਨ ਤੋਂ ਆਪਣੇ ਉਹਨਾਂ ਰਿਸ਼ਤਿਆਂ ਤੋਂ ਮੁਨਕਰ ਹੋਈ ਜਾਂਦਾ ਜਿਹੜੇ ਚਾਚੇ ਮਾਮੇ ਤਾਏ ਪੂਆ ਮਾਸੀਆਂ ਉਸ ਤੋਂ ਜ਼ਿਆਦਾ ਕਿਤੇ ਨਾ ਕਿਤੇ ਦੋਸਤ ਕੰਮਕਾਟ ਆਲਸਾ ਵਾਹਿਗੁਰੂ ਜੀ ਕੀ ਫਤਿਹ ਦਾਰਾ ਵੀਰਾ ਦਾਰੇ ਵੀਰੇ ਨੂੰ ਅਸੀਂ ਜਗਰਾਵਾਂ ਤੋਂ ਲੈ ਕੇ ਆਏ ਸੀ ਪਹਿਲਾਂ ਉਹ ਤਸਵੀਰਾਂ ਦੇਖੋ ਕੀ ਹਾਲਤ ਸੀ ਵੀਰੇ ਦੀ ਇਹ ਪ੍ਰਤਾਪ ਸਿੰਘ ਦਾ ਰਿਦਾ ਨਹੀਂ ਹੈਗਾ ਇਹਦੇ ਮਾਮਿਆਂ ਦਾ ਘਰਾਂ ਨਾਨਕਿਆਂ ਦਾ ਬਾਪ ਦੀ ਡੈਥ ਹੋ ਗਈ ਸੀ ਜਦੋਂ ਛੋਟਾ ਜਿਹਾ ਸੀਗਾ ਇਕੱਲਾ ਹੀ ਬੱਚਾ ਸੀ ਟੀਚਰ ਸੀ ਮਾਂ ਉਹਨੇ ਪੜਾ ਕੇ ਇਹਨੂੰ ਐਮਸੀਏ ਕਰਾਈ ਪੜਾ ਲਿਖਾ ਕੇ ਆਪਣੇ ਪੁੱਤ ਨੂੰ ਇਸ ਕਾਬਿਲ ਕਰਨ ਦੀ ਉਹ ਮਾਂ ਨੇ ਪਰਜੋਰ ਕੋਸ਼ਿਸ਼ ਕੀਤੀ ਜੋ ਇੱਕ ਮਾਂ ਕਰਨਾ ਚਾਹੁੰਦੀ ਆ ਪਰ ਮਾਂ 2022 ਦੇ ਵਿੱਚ ਦੂਜੇ ਮਹੀਨੇ ਚ 6 ਤਰੀਕ ਨੂੰ ਸਵਰਗਵਾਸ ਹੋ ਗਈ ਘਰ ਦੀ ਕੱਲੀ-ਕੱਲੀ ਚੀਜ਼ ਗਲੀ ਜਾਂਦੀ ਐ ਭਈ ਘਰ ਦਾ ਉਹ ਸਮਾਨ ਜਿਹੜਾ ਲੋਕਰਾਂ 'ਚ ਹੋਣਾ ਚਾਹੀਦਾ ਸੀ ਉਹ ਸੜਕ ਬਾਹਰ ਛੁੱਟਿਆ ਪਿਆ ਘੱਟ-ਘੱਟ ਕੇ ਅੰਗੂਠੀ ਵੀ ਵੀਰੇ ਨੇ ਦੇਖੋ ਕੱਟੀ ਪਈ ਦਾਰਾ ਲਿਖਿਆ ਹੋਇਆ ਤੇ ਅੰਗਰੇਜ਼ੀ ਦੀ ਇਹ ਅੱਧੀ ਇਹ ਕਿੱਧਰ ਗਈ ਅੱਧੀ ਤਾਂ ਹੈ ਹੀ ਨਹੀਂ ਪਤਾ ਨਹੀਂ ਜੱਦੀ ਲੱਭਣੀ ਪੈਣੀ ਆ ਆਹ ਸੋਨੇ ਦੇ ਟੁਕੜੇ ਆ ਆਹ ਪਤਾ ਨਹੀਂ ਹੁਣ ਕੀ ਆ ਵੀ ਸੋਨਾ ਹੀ ਆ ਕੀ ਆ ਧਗਲਾਇਆ ਜਾ ਹੋਇਆ ਕੁਛ ਨਹੀਂ ਇਹਨਾਂ ਨਾਲ ਦੇਖੋ ਰਿਕਾਰਡ ਕਰੋ ਉਹਦੀ ਨਾਲ ਉਹ ਨਾ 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 ਇਹ ਭੰਣਾ ਆਪੇ ਤਾਂ ਲੈ ਕੇ ਜਾਣਾ ਓਏ ਇਹ ਤਾਂ ਲੈ ਕੇ ਜਾਣਾ ਆਪਾਂ ਆਹ ਆ ਕੀ ਹਾਲਾਤ ਬਣਾਏ ਪਿਆ ਕਰਦੇ ਇਹਦਾ ਜਾਣ ਕੇ ਕੀਤੇ ਨਹੀਂ ਹੁਣ ਕਹਿੰਦੇ ਘਰ ਦੀ ਸਫਾਈ ਕਰਾ ਲਾ ਵਿਆਹ ਕਰਾ ਦਾਂਗੇ ਮੈਂ ਨਹੀਂ ਕਰਾਉਣਾ ਚਾਹੁੰਦਾ ਹੈ ਨਾ 4 ਸਾਲ ਦਾ ਸੀ ਜਦੋਂ ਮੇਰੀ ਮਾਂ ਨੂੰ ਛੱਡਤਾ ਤਲਾਕ ਦੇਤਾ ਮੇਰੇ ਦੀ ਮੇਰਾ ਪਿਓ ਮਰ ਚੁੱਕਿਆ ਮੇਰੇ ਮੇਰੇ ਮਾਮੇ ਮਰ ਚੁੱਕੇ ਆ ਮਾਂ ਮਾਤਾ ਜੀ ਮਰ ਗਏ ਉਹ ਦੇਖਾ ਸਰਟੀਫਿਕੇਟ ਪਿਆ ਮੈਂ ਮੇਰੀਆਂ ਮਾਸੀਆਂ ਮਰ ਗਈਆਂ ਮੇਰੇ ਸਾਰੇ ਰਿਸ਼ਤੇਦਾਰ ਮਰ ਗਏ ਜਿਵੇਂ ਤੁਸੀਂ ਦੇਖਿਆ ਅੱਜ ਦਾਰੇ ਵੀਰੇ ਦਾ ਪਰਿਵਾਰ ਮਿਲਣ ਆਇਆ ਅਸੀਂ ਪਰਿਵਾਰ ਹੀ ਕਹਾਵਾਂਗੇ ਕਿਉਂਕਿ ਸ਼ਹਿਰ ਤੋਂ ਆ ਸਿਰਫ ਇੱਕ ਪਿਆਰ ਆ ਮੱਲੇਦਾਰੀ ਦਾ ਮਿਲਦੇ ਹੁੰਦੇ ਸੀ ਬੱਚੇ ਅੱਜ ਸਾਰੇ ਮਿਲਣ ਆਏ ਆ ਕਿਉਂਕਿ ਜਗਰਾਉਂ ਤੋਂ ਵੀਰੇ ਨੂੰ ਜਦੋਂ ਲੈ ਕੇ ਆਏ ਸੀ ਉਦੋਂ ਵੀ ਇਹਨਾਂ ਨੇ ਬਹੁਤ ਸਾਰਿਆਂ ਨੇ ਸਪੋਰਟ ਕੀਤੀ ਸੀ ਅੱਜ ਦਾ ਇਨਸਾਨ ਆਪਣੇ ਖੂਨ ਤੋਂ ਆਪਣੇ ਉਹਨਾਂ ਰਿਸ਼ਤਿਆਂ ਤੋਂ ਮਨਕਰ ਹੋਈ ਜਾਂਦਾ ਜਿਹੜੇ ਚਾਚੇ ਮਾਮੇ ਤਾਏ ਪੂਆ ਮਾਸੀਆਂ ਉਸ ਤੋਂ ਜ਼ਿਆਦਾ ਕਿਤੇ ਨਾ ਕਿਤੇ ਦੋਸਤ ਕੰਮ ਕਰ ਜਾਂਦੇ ਨੇ ਉਸ ਤੋਂ ਕਿਤੇ ਨਾ ਕਿਤੇ ਜ਼ਿਆਦਾ ਉਹ ਲੋਕ ਕੰਮ ਆ ਜਾਂਦੇ ਨੇ ਜਿਹੜਾ ਕੋਈ ਰਿਸ਼ਤਾ ਨਹੀਂ ਰੱਖਦੇ ਜਿਹੜੇ ਇਨਸਾਨੀਅਤ ਦੇ ਰਿਸ਼ਤੇ ਨੂੰ ਉੱਚੇ ਰੱਖਦੇ ਆ ਅੱਜ ਇਨਸਾਨੀਅਤ ਦਾ ਰਿਸ਼ਤਾ ਨਿਭਾਉਣ ਵਾਸਤੇ ਪਰਿਵਾਰ ਆਇਆ ਤੇ ਦਾਰੇ ਵੀਰਾ ਵੀ ਇਹਨਾਂ ਸਾਰਿਆਂ ਨੂੰ ਜਾਣਦਾ ਵੀ ਆ ਪਛਾਣਦਾ ਵੀ ਆ ਦਾਰੇ ਵੀਰੇ ਨੇ ਇਕੱਲੇ ਨੇ ਜਿਹੜਾ ਉੱਥੇ ਸਫ਼ਰ ਤੈਅ ਕੀਤਾ ਮਾਮੇ ਆਫਸਰਾ ਚੰਡੀਗੜ੍ਹ ਚ ਘਰੇ ਗਿਆ ਗੇਟ ਨਹੀਂ ਖੋਲਿਆ ਕਹਿੰਦੇ ਤੇਰੇ ਗੰਦੇ ਕੱਪੜੇ ਮੋੜ ਜਾ ਮਾਮੇ ਮਾਸੀਆਂ ਪੂਆ ਚਾਚੇ ਤਾਇ امیر ਲੋਕ ਨੇ ਸਭ ਕੁਝ ਉਹਨਾਂ ਕੋਲੇ ਧਾਰੇ ਕੋਲੇ ਵੀ ਕੋਈ ਕਮੀ ਨਹੀਂ ਸੀ ਕਮੀ ਸੀ ਤਾਂ ਮਾਂ ਦੀ ਮਰਨ ਤੋਂ ਬਾਅਦ ਕਿਸੇ ਐਸੇ ਰਿਸ਼ਤੇ ਦੀ ਜਿਹੜਾ ਕਹਿੰਦਾ ਪੁੱਤ ਮੈਂ ਤੇਰੇ ਨਾਲ ਆ ਕਿਸੇ ਐਸੇ ਭਰਾ ਦੀ ਵੀ ਕਹਿੰਦਾ ਵੀਰੇ ਕੋਈ ਨਾ ਫਿਕਰ ਨਾ ਕਰ ਅਸੀਂ ਤੇਰੇ ਨਾਲ ਆ ਕੋਈ ਭੈਣ ਦੀ ਪਰ ਕਿਸੇ ਨੇ ਆ ਕੇ ਮੋਢੇ ਤੇ ਹੱਥ ਨਹੀਂ ਰੱਖਿਆ ਤੇ ਇਹ ਸੇਵਾ ਸਾਨੂੰ ਬਖਸ਼ੀ ਵਾਹਿਗੁਰੂ ਨੇ ਅਸੀਂ ਜੇ ਤੋਂ ਵੀਰੇ ਨੂੰ ਲੈ ਕੇ ਆਏ ਉਸ ਦਿਨ ਇਹ ਪਹਿਲਾ ਮਰੀਜ਼ ਸੀ ਸਾਡੇ ਨਾਲ ਮੈਂਬਰ ਸੀ ਮਰੀਜ਼ ਨਹੀਂ ਕਹਾਂਗੇ ਜਦੋਂ ਅਸੀਂ ਲੈਣ ਗਏ ਗੱਡੀ 'ਚ ਬਿਠਾਇਆ ਕਿਨੇ ਬਾਈ ਮੈਂ ਤਾਂ ਤੁਹਾਨੂੰ ਠੀਕ ਜਾਈ ਸੀ ਯਾਰ ਕਹਿੰਦਾ ਤੁਸੀਂ ਮੈਨੂੰ ਲੈ ਚੱਲੇ ਬਹੁਤ ਚੰਗਾ ਕੀਤਾ ਮੈਂ ਤੁਹਾਡੀਆਂ ਵੀਡੀਓ ਦੇ ਦੇ ਕਹਿੰਦਾ ਤੁਸੀਂ ਮੈਨੂੰ ਲੈਣ ਆਏ ਹੋ ਮੈਂ ਤੁਹਾਡਾ ਧੰਨਵਾਦ ਕਰਦਾ ਪਹਿਲੀ ਵਾਰ ਕਿਸੇ ਮਰੀਜ਼ ਨੇ ਸਾਡਾ ਧੰਨਵਾਦ ਕੀਤਾ ਸੀ ਗਏ ਤੋਂ ਉੱਥੇ ਹਨ ਤੇ ਉਸ ਦਿਨ ਤੋਂ ਹੀ ਵੀਰਾ ਜਿੱਦਣ ਦਾ ਆਇਆ ਆ ਕੇ ਇਸ਼ਨਾਨ ਕਰ ਲੇ ਸੋਹਣੇ ਕੱਪੜੇ ਪਾ ਲੇ ਕੇਸਾਂ 'ਚ ਜਟਾਵਾ ਸੀ ਦਾੜੇ 'ਚ ਵੀ ਜਟਾਵਾ ਸੀ ਸਾਫ਼ ਕਰਕੇ ਲੱਗ ਗਿਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਵੀਰਾ ਸਾਡੇ ਨਾਲ ਸਾਡੇ ਤੋਂ ਵੀ ਵੱਧ ਕੇ ਸੇਵਾ ਕਰਦਾ ਚਾਹੇ ਭਾਂਡਿਆਂ ਦੀ ਸੇਵਾ ਚਾਹੇ ਪ੍ਰਸ਼ਾਦਾ ਵਰਤੌਣ ਦੀ ਚਾਹੇ ਸਬਜ਼ੀਆਂ ਕਟਾਉਣ ਦੀ ਫਲ ਫਰੂਟ ਵਰਤੌਣ ਦੀ ਮੰਜੇ ਬਿਸਤਰੇ ਵਿਛਾਉਣ ਦੀ ਕੱਪੜੇ ਧਵਾਉਣ ਦੀ ਕੱਪੜੇ ਪਵਾਉਣ ਦੀ ਜਿਹੜੀ ਡਿਊਟੀ ਮਰਜੀ ਹਰ ਡਿਊਟੀ ਕਰਦਾ ਦਾਰਾ ਵੀ ਤੇ ਐਸੀਆਂ ਰੂਹਾਂ ਅੱਜ ਡਲਦੀਆਂ ਕਿਉਂਕਿ ਜਿਹੜੇ ਲੋਕ ਸੱਚੀ ਹੋਈ ਰੱਬ ਦੇ ਨੇੜੇ ਆ ਉਹ ਅੱਜ ਦੇ ਲੋਕ ਉਹਨਾਂ ਤੋਂ ਦੂਰ ਹੋ ਜਾਂਦੇ ਆ ਕਿਉਂਕਿ ਲੋਕਾਂ 'ਚ ਕਟਤਨ ਪਾਪ ਇੰਨਾ ਭਰ ਗਿਆ ਉਹ ਐਸੀਆਂ ਰੂਹਾਂ ਤੋਂ ਦੂਰ ਹੀ ਰਹਿੰਦੇ ਨੇ ਉਹਨਾਂ ਨੂੰ ਇਹਨਾਂ ਦੇ ਨੇੜੇ ਆਉਣਾ ਸੁਭਾਅ ਵੀ ਨਹੀਂ ਬਣਦੇ ਉਹ ਨੇੜੇ ਆ ਕੇ ਖੁਸ਼ੀ ਨਹੀਂ ਕਿਉਂਕਿ ਉਹਨਾਂ ਦੇ ਅੰਦਰ ਜਿਹੜੀ ਬਰਾਈ ਆ ਤੇ ਇਹਨਾਂ ਦੇ ਅੰਦਰ ਜਿਹੜੀ ਚੰਗਿਆਈ ਆ ਉਹ ਟਕਰਾਂਦੀ ਆ ਉਹ ਆਪਣੇ ਆਪ ਚੰਗਿਆਈ ਤੋਂ ਬਰਾਈ ਦੂਰ ਹੀ ਰਹਿੰਦੀ ਆ ਫਿਰ ਤੇ ਅਸੀਂ ਭਾਗਾਂ ਵਾਲੇ ਆ ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ ਚੰਗਿਆਈਆਂ ਦੇ ਨਾਲ ਰਹਿਣ ਦਾ ਮੌਕਾ ਦਿੱਤਾ ਅਸੀਂ ਬਹੁਤ ਕਿਸਮਤ ਵਾਲੇ ਸਮਝਦੇ ਆ ਵੀ ਸੱਚੇ ਪਾਤਸ਼ਾਹ ਨੇ ਸਾਡਾ 800 ਮੈਂਬਰਾਂ ਦਾ ਇੱਡਾ ਵੱਡਾ ਪਰਿਵਾਰ ਆ ਜਿਹਦੇ ਵਿੱਚ ਐਸੀਆਂ ਰੱਬੀ ਰੂਹਾਂ ਰਹਿੰਦੀਆਂ ਬਹੁਤ ਧੰਨਵਾਦ ਵੀਰ ਜੀ ਤੁਸੀਂ ਮਿਲਣ ਆਏ ਸਾਨੂੰ ਬਹੁਤ ਖੁਸ਼ੀ ਹੋਈ ਹਾਂਜੀ 850 ਬੰਦਾ ਜੀ 850 ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ